ਹੈ ਖੁਦਾਏ ਤੂੰ ਬਖਸ਼ੰਦਗੀ। ਸ਼ੇਖ ਫਰੀਦ
ਸ਼ਬਦ ਨੂੰ ਪੜ੍ਹ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਸਾਧ ਸੰਗਤ ਜੀ, ਥੋੜਾ ਜਿਹਾ ਵਿਰਾਮ ਲੈ ਲਓ। ਗੁਰਦੁਆਰਾ ਪਿੰਡਾ ਬਾਬਾ ਫਰੀਦ ਵੱਲੋਂ ਆਪ ਜੀ ਦੇ ਚਾਹ ਦੇ ਲੰਗਰ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਟ੍ਰੈਫਿਕ ਪੁਲਿਸ ਅਤੇ ਪੰਜਾਬ ਪੁਲਿਸ ਦੇ ਅਸੀਂ ਬੜੇ ਮਸ਼ਕੂਰ ਹਾਂ, ਜੋ ਕਿ ਡਿਸਪਲਿਨ ਵਿੱਚ ਲਿਆ ਕੇ ਅੱਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਦੇ ਸ਼ਬਦ ਦਾ ਆਨੰਦ ਮਾਣ ਰਹੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਤੋਂ ਅੱਗੇ ਕੋਈ ਵੀ ਸਿੱਖ ਸੰਗਤ ਨਾ ਜਾਵੇ।
ਆ ਚੱਕੀ, ਆ ਚੱਕੀ, ਚੱਕੀ, ਚੱਕੀ।
ਪ੍ਰਵਾਨ ਕਰ ਲੈਣਾ। ਸਭ ਤੋਂ ਵੱਡੀ ਅਗਵਾਈ ਪੰਜ ਸਿੰਘ ਸਾਹਿਬਾਨਾਂ ਦੀ ਹੁੰਦੀ ਹੈ, ਜੋ ਕਿ ਪੰਜ ਸਿੰਘ ਸਾਹਿਬਾਨ ਅਗਵਾਈ ਕਰ ਰਹੇ ਨੇ ਨਗਰ ਕੀਰਤਨ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਅਗਵਾਈ ਕਰ ਰਹੇ ਨੇ ਨਗਰ ਕੀਰਤਨ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਦੇ ਪਿੱਛੇ ਪਿੱਛੇ ਰਹਿ ਕੇ ਹੀ ਆਪਾਂ ਖੁਸ਼ੀ ਲੈਣੀ ਹੈ ਅੱਜ ਦੇ ਇਸ ਨਗਰ ਕੀਰਤਨ ਦੀ, ਅੱਜ ਦੇ ਇਸ ਸ਼ਬਦ ਦੀ। ਅਸੀਂ ਬੜੇ ਵੱਡੇ ਭਾਗਾਂ ਵਾਲੇ ਹਾਂ। ਸਾਡਾ ਜਨਮ ਉਹਨਾਂ ਮਹਾਨ ਗੁਰੂਆਂ ਦੀ ਧਰਤੀ ਤੇ ਹੋਇਆ ਹੈ। ਅਸੀਂ ਚੰਗੇ ਭਾਗਾਂ ਵਾਲੇ ਹਾਂ ਜੋ ਕਿ ਸੱਚ ਦੇ ਨਾਲ ਜੁੜੇ ਹਾਂ। ਆਪਾਂ ਜੁੜੇ ਰਹੀਏ, ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ, ਕਦੇ ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਉਂਕਿ ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ, ਬੀਜੈ ਬਿਖ ਮੰਗੈ ਅੰਮ੍ਰਿਤ। ਦੇਖੋ ਇਹ ਦੁਨਿਆਓ, ਜੇ ਅਸੀਂ ਬੀਜ ਬੀਜਾਂਗੇ, ਸਾਧ ਸੰਗਤ, ਫਲ ਉਹੀ ਲੱਗੇਗਾ। ਬੀਜੈ ਬਿਖ ਮੰਗੈ ਅੰਮ੍ਰਿਤ, ਬਿਖ ਮੈਨੇ ਜ਼ਹਿਰ, ਜ਼ਹਿਰ ਬੀਜ ਕੇ ਅਸੀਂ ਅੰਮ੍ਰਿਤ ਦੀ ਪ੍ਰਾਪਤੀ ਕਰਾਂਗੇ। ਅੱਜ ਦੇ ਇਸ ਸਮੇਂ ਨੂੰ ਗੁਰੂ ਦੇ ਲੇਖੇ ਚਲਾਈਏ। ਅੱਜ ਸ਼ਾਮ ਨੂੰ ਗਿਆਨੀ ਜਸਵੰਤ ਸਿੰਘ ਜੀ ਪਰਵਾਨਾ ਕਥਾਵਾਚਕ ਜਲੰਧਰ ਵਾਲੇ ਆਪ ਜੀ ਨੂੰ ਕਥਾ ਦੇ ਨਾਲ, ਰੱਬੀ ਬਾਣੀ ਦੇ ਨਾਲ ਜੋੜਨ ਦੀ ਖੁਸ਼ੀ ਲੈਣਗੇ। ਆਪਾਂ ਉਸ ਕਥਾ ਨੂੰ ਸੁਣ ਕੇ ਵੀ ਆਪਣੇ ਜੀਵਨ ਨੂੰ ਸਫਲ ਕਰਨਾ। ਗਿਆਨੀ ਜਸਵੰਤ ਸਿੰਘ ਜੀ ਪਰਵਾਨਾ ਕਥਾਵਾਚਕ ਜਲੰਧਰ ਵਾਲੇ ਆਪ ਜੀ ਨੂੰ।
ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ, ਦਿਨ ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ। ਦਿਨ ਵਡਭਾਗੀ ਆਇਆ ਜੀ, ਅੱਜ ਦਿਨ ਵਡਭਾਗੀ ਆਇਆ। ਵਡਭਾਗੀ ਆਇਆ, ਅੱਜ ਦਿਨ ਵਡਭਾਗੀ ਆਇਆ।
ਹਾਂਜੀ ਬਾਈ ਜੀ, ਜਿਹੜਾ ਨਗਰ ਕੀਰਤਨ ਨਿਕਲਿਆ ਅੱਜ, ਇਹ ਕਿੱਥੋਂ ਲੈ ਕੇ ਕਿੱਥੋਂ ਤੱਕ ਗਿਆ, ਕਿੱਥੋਂ ਰੂਟ ਕਿੱਧਰ ਕਿੱਧਰ ਦਾ ਸੀਗਾ ਜੀ?
ਅੱਜ ਲੱਖਾਂ ਕਰੋੜਾਂ ਖੰਡਾਂ ਬ੍ਰਹਮੰਡਾਂ ਦੇ ਮਾਲਕ, ਜਗਤ ਪਾਲਣਹਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਦੇ ਦਿਨ ਐਸਾ ਪ੍ਰਕਾਸ਼ ਸਾਡੇ ਗੁਰੂ ਸਾਹਿਬਾਨ ਸਾਡੇ ਲਈ ਐਸਾ ਪ੍ਰਕਾਸ਼ ਕਰਕੇ ਗਏ ਨੇ, ਐਸੇ ਸੱਚ ਦੇ ਸ਼ਬਦ ਨਾਲ ਸਾਨੂੰ ਜੋੜ ਕੇ ਗਏ ਨੇ, ਜੋ ਕਿ ਆਦਿ ਵੀ ਸੱਚ ਹੈ, ਜੁਗਾਦ ਵੀ ਸੱਚ ਹੈ, ਜੁਗਾ ਜੁਗੰਤਰਾਂ ਤੱਕ ਜਿਹੜੇ ਸੱਚ ਨੇ ਹਮੇਸ਼ਾ ਸੱਚ ਰਹਿਣਾ, ਉਸ ਸੱਚੇ ਸ਼ਬਦ ਨਾਲ ਸਾਨੂੰ ਜੋੜ ਕੇ ਗਏ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਸਾਨੂੰ ਲਾ ਕੇ ਗਏ ਨੇ। ਸਮੁੱਚੀ ਸਿੱਖ ਕੌਮ ਨੂੰ ਉਸ ਦਾ ਅੱਜ ਪਹਿਲਾ ਜਿਹੜਾ ਪ੍ਰਕਾਸ਼ ਪੁਰਬ ਹੈ, ਗੁਰਦੁਆਰਾ ਖਾਲਸਾ ਦੀਵਾਨ ਤੋਂ ਅੱਜ ਸਮੁੱਚੀਆਂ ਸਿੱਖ ਸੰਗਤਾਂ ਦੇ ਨਾਲ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਵਿੱਚ ਸੁੰਦਰ ਪਾਲਕੀ ਵਿੱਚ ਸਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਸੁਭਾਇਮਾਨ ਕੀਤਾ ਹੈ। ਇਹ ਨਗਰ ਕੀਰਤਨ ਗੁਰਦੁਆਰਾ ਖਾਲਸਾ ਦੀਵਾਨ ਤੋਂ ਹੁੰਦਾ ਹੋਇਆ ਗੁਰਦੁਆਰਾ ਹਰਿੰਦਰਾ ਨਗਰ ਡੋਗਰ ਬਸਤੀ ਥਾਣਾ ਸਦਰ ਦੀ ਬੈਕ ਸਾਈਡ ਤੋਂ ਹੁੰਦਾ ਹੋਇਆ ਗੁਰਦੁਆਰਾ ਭਾਈ ਲੱਦਾ ਸਿੰਘ ਡੋਗਰ ਬਸਤੀ ਮੇਨ ਰੋਡ, ਗੁਰਦੁਆਰਾ ਬਾਬਾ ਨਾਮਦੇਵ ਫੁੱਕੀ ਚੌਂਕ ਤੋਂ ਗੁਰਦੁਆਰਾ ਵਿਸ਼ਵਕਰਮਾ ਸਾਹਿਬ, ਉਸ ਤੋਂ ਬਾਅਦ ਕੰਮਿਆਣੇ ਚੌਂਕ ਤੋਂ ਗੁਜ਼ਰਦਾ ਹੋਇਆ ਗੁਰਦੁਆਰਾ ਟਿੱਲਾ ਬਾਬਾ ਫਰੀਦ ਸਾਹਿਬ ਨਤਮਸਤਕ ਹੋ ਕੇ ਇਹ ਸੰਗਤਾਂ ਅੱਗੇ ਵਧ ਰਹੀਆਂ ਨੇ। ਇਸ ਤੋਂ ਬਾਅਦ ਸਰਾਫਾਂ ਵਾਲੇ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ, ਸੇਠੀਆਂ ਵਾਲੇ ਮਹੱਲੇ ਵਿੱਚ ਦੀ ਹੁੰਦਾ ਹੋਇਆ ਗੁਰਦੁਆਰਾ ਹਿੰਮਤਪੁਰਾ ਹਿੰਮਤਸਰ ਸਾਹਿਬ, ਉਸ ਤੋਂ ਬਾਅਦ ਘੰਟਾ ਘਰ ਤੋਂ ਫੇਰ ਇਹ ਵਾਪਸੀ ਚਾਲੇ ਪਾਵੇਗਾ। ਅੱਜ ਦਾ ਨਗਰ ਕੀਰਤਨ ਗੁਰਦੁਆਰਾ ਖਾਲਸਾ ਦੀਵਾਨ ਵਿਖੇ ਇਸ ਨਗਰ ਕੀਰਤਨ ਦੀ 8:30 ਵਜੇ ਸਮਾਪਤੀ ਹੋਵੇਗੀ। ਬਹੁਤ ਸੰਗਤਾਂ ਵਿੱਚ ਉਤਸ਼ਾਹ ਹੈ, ਕਿਉਂਕਿ ਅੱਜ ਦੇ ਦਿਨ ਅਸੀਂ ਐਸੇ ਸੱਚ ਨਾਲ ਜੁੜੇ ਸੀ ਜਿਹੜਾ ਜੁਗਾ ਜੁਗੰਤਰਾਂ ਤੱਕ ਸੱਚ ਹੀ ਰਹਿਣਾ ਹੈ, ਜਿਹਦਾ ਪ੍ਰਕਾਸ਼ ਤਾਂ ਹੋਇਆ ਲੇਕਿਨ ਜਿਹਦਾ ਅੰਤ ਕਦੇ ਵੀ ਨਹੀਂ ਹੋਣਾ। ਐਸੇ ਸੱਚ ਨਾਲ ਸਾਡੇ ਗੁਰੂ ਸਾਹਿਬਾਨ ਸਾਨੂੰ ਜੋੜ ਕੇ ਗਏ ਨੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੱਚ ਦੇ ਮਾਰਗ ਤੇ ਚੱਲਣ ਵਾਲਿਆਂ ਦੀ ਉਸਤਤ ਹੁੰਦੀ ਸੀ। ਮੈਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰਦਾ ਆਪ ਜੀ ਦੇ ਮਾਧਿਅਮ ਰਾਹੀਂ, ਆਪਾਂ ਵੀ ਇਸ ਸੱਚ ਦਾ ਹਿੱਸਾ ਬਣੀਏ।
ਜੋ ਕਿ ਸੱਚ ਸਾਡੇ ਗੁਰੂ ਸਾਹਿਬਾਨ ਸਾਨੂੰ ਲਿਖ ਕੇ ਦੇ ਗਏ ਨੇ, ਸਾਨੂੰ ਸੁਨੇਹਾ ਦੇ ਕੇ ਗਏ ਨੇ। ਆਓ ਸੱਚੇ ਸੁਨੇਹੇ ਦਾ ਆਪਾਂ ਵੀ ਆਨੰਦ ਮਾਣੀਏ, ਜਿਹੜਾ ਆਦਿ ਵੀ ਸੱਚ ਹੈ, ਜੋ ਜੁਗਾਦ ਵੀ ਸੱਚ ਹੈ, ਜੋ ਜੁਗਾਂ ਜੁਗੰਤਰਾਂ ਤੱਕ ਸੱਚ ਰਹਿਣਾ ਹੈ। ਆਪ ਜਪੈ ਅਵਰਾ ਨਾਮ ਜਪਾਵੈ ਦੇ ਮੁੱਖ ਵਾਕ ਮੁਤਾਬਕ ਸੰਗਤਾਂ ਸ਼ਬਦ ਪੜ੍ਹ ਰਹੀਆਂ ਸੀ, ਮਗਰ ਮਗਰ ਸੰਗਤਾਂ ਆਪਣੀ ਰਸਨਾ ਨੂੰ ਪਵਿੱਤਰ ਕਰ ਰਹੀਆਂ ਸੀ। ਸਮੁੱਚੀ ਸਿੱਖ ਕੌਮ ਨੂੰ, ਸਮੁੱਚੇ ਬ੍ਰਹਿਮੰਡ ਨੂੰ, ਪੂਰੀ ਦੁਨੀਆ ਨੂੰ ਅੱਜ ਦੇ ਦਿਨ ਦੀਆਂ ਬੇਹੱਦ ਮੁਬਾਰਕਾਂ, ਕਿਉਂਕਿ ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਜਿਹੜਾ ਹੋਇਆ ਸੀ। ਆਓ ਆਪਾਂ ਵੀ ਇਸ ਪ੍ਰਕਾਸ਼ ਦਾ, ਇਸ ਸੱਚ ਦਾ ਆਨੰਦ ਮਾਣੀਏ ਤੇ ਆਪਣੇ ਜੀਵਨ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਸ਼ਾਮ ਨੂੰ ਦੀਵਾਨ, ਸ਼ਾਮ ਨੂੰ ਕੋਈ ਦੀਵਾਨ?
ਅੱਜ ਸ਼ਾਮ ਨੂੰ ਗੁਰਦੁਆਰਾ ਖਾਲਸਾ ਦੀਵਾਨ ਵਿਖੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਿੱਖ ਕੌਮ ਦੇ ਸਿਰਮੌਰ ਕਥਾਵਾਚਕ, ਜਿਨ੍ਹਾਂ ਦਾ ਬੜਾ ਅਦਬ ਹੈ ਸਾਰਿਆਂ ਦੇ ਵਿੱਚ, ਸਿੱਖ ਕੌਮ ਦੇ ਵਿੱਚ, ਸੰਗਤਾਂ ਦੇ ਵਿੱਚ, ਗਿਆਨੀ ਜਸਵੰਤ ਸਿੰਘ ਜੀ ਪਰਵਾਨਾ ਜੀ, ਕਥਾਵਾਚਕ ਜਲੰਧਰ ਵਾਲੇ, ਆਪ ਸੰਗਤਾਂ ਨੂੰ ਕਥਾ ਦੇ ਨਾਲ ਨਿਹਾਲ ਕਰਨਗੇ, ਸੱਚ ਨਾਲ ਜੋੜ ਕੇ ਖੁਸ਼ੀ ਲੈਣਗੇ। ਆਓ ਆਪਾਂ ਸ਼ਾਮ ਨੂੰ ਵੀ ਉਸ ਖੁਸ਼ੀ ਦਾ ਹਿੱਸਾ ਬਣੀਏ, ਸ਼ਾਮ ਨੂੰ ਉਸ ਸੱਚ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।